ਲੋ ਜੀ ਦੋਸਤੋ, ਅੱਜ ਇੱਕ ਹੋਰ Russia ਦਾ study visa ਆਇਆ ਹੈ Jashanpreet Singh ਦਾ, ਤੇ ਅੱਜ ਗੱਲਬਾਤ ਕਰਦੇ ਹਾਂ ਕਿਵੇਂ ਰਿਹਾ ਜਸ਼ਨਪ੍ਰੀਤ ਦਾ ਐਕਸਪੀਰੀਅੰਸ, ਕੀ ਸੀ ਇਹਨਾਂ ਦੀ ਪ੍ਰੋਫਾਈਲ। ਲੋ ਜੀ ਜਸ਼ਨਪ੍ਰੀਤ, ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you ma'am.
ਖੁਸ਼ ਹੋ?
ਹਾਂਜੀ ਮੈਮ, ਬਹੁਤ ਖੁਸ਼ ਹਾਂ ਜੀ ਮੈਂ।
ਗ੍ਰੇਟ। ਸੋ ਜਸ਼ਨਪ੍ਰੀਤ, ਕੀ ਤੁਹਾਡੀ ਪ੍ਰੋਫਾਈਲ ਸੀ, ਕੀ ਤੁਸੀਂ ਪੜ੍ਹਾਈ ਕੀਤੀ ਸੀਗੀ, ਲਾਸਟ ਕੁਆਲੀਫਿਕੇਸ਼ਨ ਕੀ ਹੈ ਤੁਹਾਡਾ?
ਅਹ ਮੈਂ ਆਪਣੀ ਸਟੱਡੀ ਦੋ ਹਜ਼ਾਰ ਇੱਕੀ ਵਿੱਚ ਕੰਪਲੀਟ ਕੀਤੀ ਹੈ। ਤਿੰਨ ਸਾਲ ਦੇ ਗੈਪ ਤੋਂ ਬਾਅਦ ਮੇਰਾ ਮੈਨੂੰ Russia ਦਾ ਵੀਜ਼ਾ ਮਿਲਿਆ ਹੈ ਤੇ ਮੈਂ ਕਿਤੇ ਹੋਰ ਵੀ ਟਰਾਈ ਕਰਨਾ ਚਾਹੁੰਦਾ ਸੀ ਤੇ ਜਿਸ ਕਰਕੇ ਮੈਨੂੰ ਰਿਫਿਊਜ਼ਲ ਵਗੈਰਾ ਬਹੁਤ ਮਿਲੀ ਸੀ। ਘੱਟ ਬਜਟ ਦੇ ਨਾਲ ਮੈਂ ਆਪਣੇ ਪੜ੍ਹਾਈ ਦੇ ਨਾਲ ਰਿਲੇਟਿਵ ਕੋਈ ਵਧੀਆ ਫਿਊਚਰ ਬਣਾਉਣਾ ਚਾਹੁੰਦਾ ਸੀ, ਜਿਸ ਕਰਕੇ ਮੈਂ W W S ਆਇਆ ਤੇ ਇਹਨਾਂ ਨੇ ਮੇਰਾ ਉਹ ਸੁਪਨਾ ਕਾਮਯਾਬ ਕੀਤਾ।
ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫੇਰ। ਜਾਂਦੇ ਜਾਂਦੇ ਕਲਾਇੰਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਹ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇਕਰ ਤੁਸੀਂ ਵੀ ਆਪਣਾ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤੇ ਪੈਸਾ ਵੀਜ਼ਾ ਲੱਗਣ ਤੋਂ ਬਾਅਦ ਦੇਣਾ ਚਾਹੁੰਦੇ ਹੋ ਤੇ W W S ਜ਼ਰੂਰ ਆਓ।
ਓਕੇ ਜਸ਼ਨਪ੍ਰੀਤ, ਕੰਗ੍ਰੈਚੁਲੇਸ਼ਨਸ, ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫੇਰ and wish you a good luck. Thank you so much.
Thank you ma'am.
Thank you guys. So ਤੁਸੀਂ ਵੀ ਜੇ Russia ਦਾ ਵੀਜ਼ਾ ਲਾਣਾ ਚਾਹੁੰਦੇ ਹੋ, ਪੜ੍ਹਾਈ ਦੇ ਵਿੱਚ ਅੱਠ ਤੋਂ ਦਸ ਸਾਲ ਤੱਕ ਦਾ ਗੈਪ ਪੈ ਚੁੱਕਿਆ ਹੈ, ਉਮਰ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਹੈਗੀ ਹੈ ਔਰ ਪੈਸੇ ਦੇਣਾ ਚਾਹੁੰਦੇ ਹੋ ਵੀਜ਼ਾ ਲੱਗਣ ਤੋਂ ਬਾਅਦ, ਤੇ ਇੱਕੋ ਇੱਕ ਨਾਮ Worldwide Services, ਇੱਕੋ ਇੱਕ ਨੰਬਰ ਤਿਹੱਤਰ ਜ਼ੀਰੋ ਛੇ ਤਿਹੱਤਰ ਜ਼ੀਰੋ ਛੇ।
ਉਹ ਚੜ੍ਹਦੀ ਜਵਾਨੀ ਉੱਤੋਂ ਚੜਤਾਂ ਕੁੜੇ, ਹਾਰਲੇ ਤੇ ਯਾਰਾਂ ਦੀਆਂ ਬੜਕਾਂ ਕੁੜੇ। ਸ਼ਾਮ ਜੇ ਨੂੰ ਅੱਠ ਨੌ ਦੀ ਗੇੜੀ ਵੱਲ ਨੇ, ਪੱਕੀਆਂ ਨੇ ਅਠਾਰਾਂ ਨਾਲੇ ਖੜਤਾਂ ਕੁੜੇ। ਉਹ ਰੱਖੇ ਜੀਪੀਐਸ ਆਫ, ਆਪੇ ਲੱਭਦੇ ਆ ਰਾਹਾਂ, ਰੈਟਰੋ ਦੀ ਲੁੱਕ ਸਾਡੇ ਗੈਟ ਬਣੇ ਬਾਹਾਂ।